ਜੇ ਹਲਤ ਪਲਤ ਹਰ ਹੋਏ ਸਖਾਈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਹਲਤ ਪਲਤ ਦੇ ਸਵਾਰਨਹਾਰ ਅਨਮੋਲ ਖਰੇ ਸਤਿਗੁਰ ਦੀਆ ਦਿਖਾਏ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹਦੇ ਬਾਰੇ ਸਾਨੂੰ ਸੋਝੀ ਦਿੰਦੇ ਆ। ਜਿਹੜਾ ਆਪਾਂ ਘੰਟਾ ਡੇਢ ਘੰਟਾ ਬਹਿ ਕੇ ਵਾਹਿਗੁਰੂ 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 ਜਾਪ ਕੀਤਾ ਨਾ, ਇਹ ਵਾਹਿਗੁਰੂ ਦਾ ਨਾਮ ਸਮਝ ਲਓ ਆਪਾਂ ਇੱਕ ਵਾਰੀ ਵਾਹਿਗੁਰੂ ਕਿਹਾ ਆ, ਇੱਕ ਹੀਰਾ ਸਾਡੇ ਹਿਰਦੇ ਬੈਂਕ ਦੇ ਵਿੱਚ ਜਮ੍ਹਾਂ ਹੋ ਰਿਹਾ। ਜਿਵੇਂ ਜਿਵੇਂ ਆਪਾਂ ਵਾਹਿਗੁਰੂ ਵਾਹਿਗੁਰੂ ਕਹੀ ਜਾ ਰਹੇ ਹਾਂ ਨਾ, ਸੋ ਇੱਕ ਇੱਕ ਕਰਕੇ ਉਹ ਜਿਹੜੇ ਹੀਰੇ ਆ ਉਹ ਸਾਡੇ ਅੰਦਰ ਜਮ੍ਹਾਂ ਹੋ ਰਹੇ ਆ। ਹੀਰਿਆਂ ਦਾ ਵਪਾਰ ਚੱਲ ਰਿਹਾ ਆ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਇਹ ਵਾਹਿਗੁਰੂ ਦਾ ਨਾਮ ਅੰਮ੍ਰਿਤਮਈ ਨਾਮ ਆ ਜਿਹੜਾ, ਇਹ ਬੇਸ਼ਕੀਮਤੀ ਹੀਰਾ ਆ। ਗੁਰੂ ਪਾਤਸ਼ਾਹ ਨੇ ਕਿਰਪਾ ਕਰਕੇ ਆਪਾਂ ਸਾਰਿਆਂ ਨੂੰ ਇਹ ਜਿਹੜੀ ਗੁਰਮੰਤਰ ਦੀ ਦਾਤ ਆ ਦਿੱਤੀ ਆ, ਬੜਾ ਕੀਮਤੀ ਹੀਰਾ ਆ ਵਾਹਿਗੁਰੂ ਦਾ ਨਾਮ। ਜੇ ਆਪਾਂ ਨੂੰ ਪਤਾ ਲੱਗ ਜਾਏ ਕਿ ਸੱਚੀ ਹੀਰਾ ਆ, ਬਹੁਤ ਹੀ ਕੀਮਤੀ ਆ, ਆਪਾਂ ਹਰ ਸਾਹ ਦੇ ਨਾਲ ਹੀ ਵਾਹਿਗੁਰੂ ਕਵਾਂਗੇ, ਫਿਰ ਜ਼ਰੂਰ ਸੰਭਾਲ ਕਰਾਂਗੇ। ਤੇ ਜੇ ਸਾਨੂੰ ਪਤਾ ਹੀ ਨਾ ਲੱਗੇ ਤੇ ਫਿਰ ਆਪਾਂ ਬੇਕਦਰੀ ਹੀ ਕਰਾਂਗੇ, ਜਿਵੇਂ ਸਾਰੀ ਦੁਨੀਆ ਕਰ ਰਹੀ ਹੈ। ਕਿਸੇ ਨੂੰ ਨਾਮ ਦੀ ਕੋਈ ਕਦਰ ਨਹੀਂ, ਕੋਈ ਸਾਰ ਨਹੀਂ ਵਾਹਿਗੁਰੂ ਦੀ। ਤੇ ਆਪਾਂ ਬਸ ਨਾ ਗੁਰਦੁਆਰੇ ਆਈਦਾ, ਨਾ ਵਾਹਿਗੁਰੂ ਕਰੀਦਾ, ਨਾ ਅੰਮ੍ਰਿਤ ਵੇਲੇ ਉੱਠੀਦਾ, ਕੁਛ ਵੀ ਨਹੀਂ ਕਰਦੇ, ਕਿਉਂਕਿ ਸਾਰ ਹੀ ਨਹੀਂ। ਕਛੂ ਨਾ ਜਾਣੋ ਤੇਰੀ ਸਾਰ, ਤੂੰ ਕਾਰ ਕਰਤ ਮੇਰੇ। ਸੋ ਵਾਹਿਗੁਰੂ ਤੂੰ ਹੀ ਕਿਰਪਾ ਕਰਕੇ ਗਤੀ ਕਰਨੀ ਆ, ਮੈਂ ਤੇਰੀ ਕੋਈ ਸਾਰ ਨਹੀਂ ਜਾਣਦਾ। ਵਾਹਿਗੁਰੂ ਹੀ ਸਾਡੀ ਸਾਡੇ ਤੇ ਕੋਈ ਬਖਸ਼ਿਸ਼ ਕਰਕੇ ਸਾਡਾ ਭਲਾ ਕਰ ਸਕਦੇ ਆ। ਗੁਰੂ ਸਾਹਿਬ ਵੀ ਸਮਝਾ ਸਕਦੇ ਆ ਇਸ ਨਾਮ ਹੀਰੇ ਦੇ ਬਾਰੇ ਕਿ ਬਹੁਤ ਕੀਮਤੀ ਹੈ, ਕਿਵੇਂ ਕੀਮਤੀ ਹੈ। ਬਾਣੀ ਨਾਲ ਜੋੜ ਕੇ, ਸਿਮਰਨ ਨਾਲ ਜੋੜ ਕੇ, ਅੰਦਰੋਂ ਬਖਸ਼ਿਸ਼ ਦੇ ਕੇ ਗੁਰੂ ਸਾਹਿਬ ਵੀ ਸੋਝੀ ਪਾ ਸਕਦੇ ਆ ਕਿ ਬਹੁਤ ਕੀਮਤੀ ਆ ਵਾਹਿਗੁਰੂ ਦਾ ਨਾਮ। ਸੋ ਜਿੰਨੇ ਦੁਨੀਆ ਦੇ ਖਜ਼ਾਨੇ ਆ ਨਾ, ਜਿੰਨੇ ਵੀ ਨੌ ਖਜ਼ਾਨੇ ਮੰਨੇ ਗਏ, ਜਿਵੇਂ ਸੋਨਾ, ਹੀਰੇ, ਜਵਾਹਰਾਤ, ਸਾਰਾ ਕੁਛ, ਉਹ ਸਾਰਾ ਕੁਛ ਇੱਕ ਪਾਸੇ ਰੱਖ ਦਈਏ ਨਾ, ਤੇ ਨਾਮ ਦੇ ਇੱਕ ਕਿਣਕੇ ਦੇ ਬਰਾਬਰ ਵੀ ਨਹੀਂ ਹੈਗੇ। ਵਾਹਿਗੁਰੂ ਦਾ ਨਾਮ ਬਹੁਤ ਉੱਚਾ ਹੈ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਇਹ ਰਤਨ ਆ, ਇਹਨੂੰ ਹੀਰੇ ਦੀ ਤਰ੍ਹਾਂ ਜੜੋ, ਗੁਰੂ ਪਾਤਸ਼ਾਹ ਕਹਿੰਦੇ। ਸ਼ਬਦ ਰਤਨ ਜਿਤ ਮਨ ਲਾਗਾ ਇਹ ਹੋਆ ਸਮਾਓ, ਸ਼ਬਦ ਸੇਤੀ ਮਨ ਮਿਲਿਆ ਸੱਚੇ ਲਾਇਆ ਪਾਓ। ਆਪੇ ਹੀਰਾ ਰਤਨ ਆਪੇ ਜਿਸ ਨੂੰ ਦੇ ਬੁਝਾਏ। ਵਾਹਿਗੁਰੂ ਆਪ ਹੀ ਹੀਰਾ ਆ, ਆਪ ਹੀ ਰਤਨ ਆ, ਬਸ ਜਿਹਨੂੰ ਬੁਝਾ ਦੇਵੇ। ਭਾਈ ਰੇ ਹਰ ਹੀਰਾ ਗੁਰ ਮਾਹਿ, ਉਹਨੂੰ ਸਮਝ ਆਉਂਦੀ ਕਿ ਵਾਹਿਗੁਰੂ ਹੀਰਾ ਆ। ਇਹ ਗੁਰੂ ਪਾਤਸ਼ਾਹ ਕੋਲੋਂ ਮਿਲਦਾ ਆ। ਸਭ ਤੋਂ ਕੀਮਤੀ ਚੀਜ਼ ਰੱਬ ਆ, ਵਾਹਿਗੁਰੂ ਆ, ਵਾਹਿਗੁਰੂ ਦਾ ਨਾਮ ਆ।
ਇਹ ਧਨ ਅਖੁੱਟ, ਇਹ ਧਨ, ਇਹ ਹੀਰੇ, ਇਹ ਹੀਰਿਆਂ ਦਾ ਵਪਾਰ ਨਾ ਮੁੱਕਣ ਵਾਲਾ ਆ। ਨਾਨਕ ਖੁੱਟੇ ਨਾ ਜਾਏ, ਪੂਰੇ ਸਤਿਗੁਰ ਦੀ ਅਰਖ ਥਾਏ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਇਹ ਵਾਹਿਗੁਰੂ ਮਨ ਚ ਵਸਦਾ ਹੈ। ਇਸ ਕਰਕੇ ਆਪਾਂ ਗੁਰੂ ਪਾਤਸ਼ਾਹ ਤੋਂ ਬਲਿਹਾਰ ਜਾਂਦੇ ਹਾਂ, ਬਲਿਹਾਰ ਜਾਣਾ ਚਾਹੀਦਾ ਹੈ। ਹਰ ਧਨ ਸਾਂਝੀ ਹੈ ਭਾਈ, ਪੂਰੇ ਹੋ ਗਏ ਆ, ਪੂਰੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ। ਗੁਰ ਕਿਰਪਾ ਤੇ ਹਰ ਗੁਰ ਕੀਨੀ ਕਿਰਪਾ ਹਰ ਨਾਮ ਦੀਓ। ਉਦੋਂ ਕਿਰਪਾ ਕਰਦੇ ਆ ਤੇ ਵਾਹਿਗੁਰੂ ਨਾਮ ਦਿੰਦੇ ਆ। ਜਿਸ ਦੇਖ ਚਰਨ ਅਗੰਨ ਹਰਿਓ। ਜਦੋਂ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਨਾ, ਕਹਿ ਨਾਨਕ ਜਿਸ ਨੂੰ ਆਪ ਤੁਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਮਿਹਰ ਕਰੇ ਤਾਂ ਖਸਮ ਧਿਆਈ, ਸੰਤਾਂ ਸੰਗਤ ਨਰਕ ਨਾ ਪਾਈ। ਅੰਮ੍ਰਿਤ ਨਾਮ ਦਾਨ ਨਾਨਕ ਕੋ, ਗੁਣ ਗੀਤਾਂ ਨਿਤ ਵਖਾਣੀਆਂ। ਜਦੋਂ ਵਾਹਿਗੁਰੂ ਕਿਸੇ ਤੇ ਮਿਹਰ ਕਰਦਾ, ਅੰਮ੍ਰਿਤ ਦੀ ਦਾਤ, ਨਾਮ ਦੀ ਦਾਤ ਦਿੰਦਾ, ਬੰਦਾ ਰੋਜ਼ ਵਾਹਿਗੁਰੂ ਕਰਦਾ, ਧਿਆਉਂਦਾ ਵਾਹਿਗੁਰੂ, ਉਹਨੂੰ ਗੁਰਮੁਖ ਪਿਆਰਿਆਂ ਦੀ ਸੰਗਤ ਬਖਸ਼ਦਾ ਵਾਹਿਗੁਰੂ, ਸੰਗਤ 'ਚ ਬਿਠਾ ਕੇ ਵਾਹਿਗੁਰੂ ਕਰਾਉਂਦਾ ਆ, ਇਹ ਕਿਰਪਾ ਹੀ ਆ। ਦੇਖੋ ਆਪਾਂ ਨੂੰ ਨਹੀਂ ਪਤਾ ਦੁਨੀਆ ਕਿੰਨੇ ਬਣਾਈ, ਕਿੱਦਾਂ ਚੱਲ ਰਹੀ, ਕਿੱਥੇ ਕੀ ਹੋ ਰਿਹਾ, ਕੁਛ ਨਹੀਂ ਜਾਣਦੇ ਆਪਾਂ। ਜੇ ਆਪਾਂ ਸਮਝਣਾ ਹੋਏ ਕਿ ਕਿਸੇ ਬੰਦੇ ਤੇ ਕਿਰਪਾ ਹੈ ਕਿ ਨਹੀਂ ਹੈ, ਜੋ ਰਹਿਤ ਵਿੱਚ ਪਰਪੱਕ ਆ, ਜੋ ਅੰਮ੍ਰਿਤਧਾਰੀ ਆ, ਜਿਹਨੂੰ ਗੁਰੂ ਸਾਹਿਬ ਸੰਗਤ ਬਖਸ਼ਦੇ ਆ, ਸਿਮਰਨ ਕਰਾਉਂਦੇ ਆ, ਰੋਜ਼ ਗੁਰਦੁਆਰੇ ਲੈ ਕੇ ਆਉਂਦੇ ਆ, ਤੇ ਕਿਰਪਾ ਹੈ। ਇਹ ਕੌਣ ਕਹਿ ਰਿਹਾ? ਗੁਰੂ ਸਾਹਿਬ ਹੀ ਕਹਿ ਰਿਹਾ। ਮਿਹਰ ਕਰੇ ਤਾਂ ਖਸਮ ਧਿਆਈ, ਸੰਤਾਂ ਸੰਗਤ ਨਰਕ ਨਾ ਪਾਈ। ਨਰਕਾਂ ਨਾਲੋਂ ਉਹਦਾ ਸੰਬੰਧ ਤੋੜ ਲਿਆ ਵਾਹਿਗੁਰੂ ਨੇ। ਅਟਲ ਬਚਨ ਸਾਧੂ ਜਨਾਂ ਸਭ ਮਹਿ ਪ੍ਰਗਟਾਇਆ, ਜਿਸ ਜਨ ਹੋਆ ਸਾਧ ਸੰਗ ਤਿਸ ਭੇਟੇ ਹਰਿ ਰਾਇਆ। ਅਟਲ ਬਚਨਾਂ ਗੁਰੂ ਪਾਤਸ਼ਾਹ ਕਹਿੰਦੇ, ਸਭ ਮਹਿ ਪ੍ਰਗਟਾਇਆ, ਸਾਰੀ ਦੁਨੀਆ 'ਚ ਪ੍ਰਗਟ ਕਰਕੇ ਗੁਰੂ ਸਾਹਿਬ ਕਹਿ ਰਹੇ, ਆਵਾਜ਼ ਦੇ ਕੇ ਕਹਿ ਰਹੇ, ਜਿਸ ਜਨ ਹੋਆ ਸਾਧ ਸੰਗ, ਜਿਹਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਕੀਤੀ, ਜਿਹਨੂੰ ਗੁਰੂ ਨਾਨਕ ਦਾ ਸਾਥ ਮਿਲ ਗਿਆ, ਜਿਹੜਾ ਗੁਰੂ ਨਾਨਕ ਦਾ ਪੁੱਤਰ ਬਣ ਗਿਆ, ਤਿਸ ਭੇਟੇ ਹਰਿ ਰਾਇਆ, ਉਹਨੂੰ ਵਾਹਿਗੁਰੂ ਹੀ ਜ਼ਰੂਰ ਮਿਲਦਾ। ਉਹ ਬੰਦਾ ਰੱਬ ਨੂੰ ਮਿਲਦਾ, ਉਹ ਸੱਚਖੰਡ ਪ੍ਰਵਾਨ ਹੁੰਦਾ, ਜਿ-, ਜਿੱਥੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ। ਸਤਿਗੁਰ ਸ਼ਰਣੀ ਆਇਆ ਬੌੜ ਨਹੀਂ ਵਿਨਾਸ਼, ਉਹ ਕਦੇ ਮਰਦਾ ਨਹੀਂ, ਨਰਕਾਂ 'ਚ ਨਹੀਂ ਜਾਂਦਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ, ਧਰਮ ਰਾਏ ਕਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਧਰਮਰਾਜ ਉਹਨਾਂ ਬੰਦਿਆਂ ਦੇ ਕਾਗਦ ਫਾੜ ਦਿੰਦਾ, ਉਹਨਾਂ ਦਾ ਲੇਖਾ ਜੋਖਾ ਸੱਚਖੰਡ ਆ, ਵਾਹਿਗੁਰੂ ਕੋਲ ਆ, ਧਰਮਰਾਜ ਦੀ ਕਚਹਿਰੀ 'ਚ ਨਹੀਂ ਜਾਣਾ ਪੈਂਦਾ ਉਹਨਾਂ ਨੂੰ। ਐਡੀ ਵੱਡੀ ਬਖਸ਼ਿਸ਼ ਆ, ਗੁਰ ਕਿਰਪਾ ਤੇ ਹਰ ਮਨ ਵਸੇ।
ਇੱਦਾਂ ਹੁੰਦੀ ਆ ਗੁਰੂ ਸਾਹਿਬ ਦੀ ਕਿਰਪਾ, ਗੁਰਪ੍ਰਸਾਦ। ਗੁਰਪ੍ਰਸਾਦ ਕਿੰਨੀ ਵਾਰ ਆਉਂਦਾ ਬਾਣੀ ਦੇ ਵਿੱਚ ਗੁਰਪ੍ਰਸਾਦ। ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ। ਜੋ ਆਪਾਂ ਕਿਰਪਾ ਲਈਏ ਗੁਰੂ ਸਾਹਿਬ ਦੀ, ਸਿਰ ਤੇ ਹੱਥ ਰਖਾਈਏ ਗੁਰੂ ਸਾਹਿਬ ਦਾ, ਜੁੜ ਜਾਈਏ ਗੁਰੂ ਸਾਹਿਬ ਨਾਲ, ਗੁਰੂ ਵਾਲੇ ਬਣ ਜਾਈਏ, ਗੁਰੂ ਸਾਹਿਬ ਨੂੰ ਬਖਸ਼ਿਸ਼ ਦੀ ਅਰਦਾਸ ਕਰੀਏ, ਗੁਰ ਕਿਰਪਾ ਤੇ ਹਰ ਮਨ ਵਸੈ, ਫਿਰ ਵਾਹਿਗੁਰੂ ਮਨ 'ਚ ਵਸ ਜਾਊਗਾ। ਹੋਰ ਤਬੀਅਤ ਲੈ ਨਾ ਜਾਈ, ਹੋਰ ਕੋਈ ਤਰੀਕਾ ਨਹੀਂ ਹੈਗਾ। ਗੁਰੂ ਸਾਹਿਬ ਦੇ ਚਰਨੀ ਲੱਗਣ ਤੋਂ ਬਿਨਾਂ, ਬਖਸ਼ਿਸ਼ ਲੈਣ ਤੋਂ ਬਿਨਾਂ ਕੋਈ ਤਰੀਕਾ ਨਹੀਂ ਦੁਨੀਆ ਵਿੱਚ ਕਿ ਤੁਹਾਨੂੰ ਕੋਈ ਪ੍ਰਾਪਤੀ ਹੋ ਜਾਏ। ਹਰ ਧਨ ਸੰਚੀਐ ਭਾਈ, ਸੋ ਵਾਹਿਗੁਰੂ ਨਾਮ ਧਨ ਇਕੱਠਾ ਕਰੀਏ, ਗੁਰੂ ਸਾਹਿਬ ਦੀ ਕਿਰਪਾ ਲੈ ਕੇ ਚਰਨੀ ਲੱਗ ਕੇ ਵਾਹਿਗੁਰੂ ਵਾਹਿਗੁਰੂ ਜਪਿਆ ਕਰੀਏ। ਜੇ ਹਲਤ ਪਲਤ ਹਰ ਹੋਏ ਸਖਾਈ, ਜਿਹੜਾ ਇਸ ਦੁਨੀਆ ਵਿੱਚ ਵੀ ਤੇ ਅਗਲੀ ਦੁਨੀਆ ਵਿੱਚ ਵੀ ਸਾਡਾ ਸਹਾਈ ਹੋਣਾ। ਆਪਾਂ ਨੂੰ ਇਸ ਦੁਨੀਆ ਦਾ ਤਾਂ ਪਤਾ, ਅਗਲੀ ਦੁਨੀਆ ਦਾ ਨਹੀਂ ਸਾਨੂੰ ਪਤਾ ਕਿ ਮਰਨ ਤੋਂ ਬਾਅਦ ਅਸੀਂ ਕਿੱਥੇ ਜਾਣਾ ਆ। ਸਰੀਰ ਛੱਡਣਾ ਆ, ਮਰਨਾ ਆ, ਇਹ ਗੱਲ ਤਾਂ ਮੰਨ ਲੈਂਦੇ ਆਪਾਂ ਸਾਰੇ ਵੀ ਮਰਨਾ ਆ, ਮਰਨਾ ਸੱਚ ਆ ਤੇ ਜੀਣਾ ਝੂਠ ਆ, ਇਹ ਗੱਲ ਆਪਾਂ ਮੰਨ ਲੈਂਦੇ ਹਾਂ ਮਰਨਾ ਸੱਚ ਆ, ਪਰ ਮਰ ਕੇ ਜਾਣਾ ਕਿੱਥੇ ਆ ਇਹ ਨਹੀਂ ਆਪਾਂ ਮੰਨਦੇ। ਇਹਦੇ ਬਾਰੇ ਨਹੀਂ ਸਾਨੂੰ ਕੋਈ ਪਤਾ ਕਿ ਕਿੱਥੇ ਜਾਵਾਂਗੇ ਮਰਨ ਤੋਂ ਬਾਅਦ, ਜਦੋਂ ਇਹ ਸਰੀਰ ਛੱਡਾਂਗੇ ਫਿਰ ਕਿੱਥੇ ਜਾਵਾਂਗੇ। ਇਹ ਦੁਨੀਆ ਤੇ ਪੇਕਾ ਘਰ ਆ, ਸਭ ਨੇ ਸਹੁਰੇ ਵੰਜਣਾ, ਸਭ ਮੁਕਲਾਵਣਾ ਹਾਰ। ਸਾਰਿਆਂ ਨੇ ਸਹੁਰੇ ਘਰ ਜਾਣਾ, ਸਹੁਰਾ ਘਰ ਅਗਲਾ ਆ, ਉਹ ਕਿੱਥੇ ਆ ਉਹਦਾ ਨਹੀਂ ਪਤਾ। ਕਿਉਂ ਨਹੀਂ ਪਤਾ? ਕਦੇ ਬਾਣੀ ਨੂੰ ਧਿਆਨ ਨਾਲ ਨਹੀਂ ਵਿਚਾਰਿਆ। ਬਾਣੀ 'ਚ ਲਿਖਿਆ ਹੋਇਆ ਸਾਰਾ ਕੁਛ, ਨਾ ਆਪਾਂ ਇੰਨਾ ਸਿਮਰਨ ਕਰਦੇ ਹਾਂ, ਇੰਨੀ ਸੁਰਤੀ ਹੈ ਨਹੀਂ ਕਿ ਅੱਗੇ ਦੇਖ ਸਕੀਏ। ਆਹ ਜੱਗ ਮਿੱਠਾ ਅਗਲਾ ਕਿਨੇ ਨਾ ਡਿਠਾ, ਬਸ ਖਾਓ ਪੀਓ ਐਸ਼ ਕਰੋ, ਆਪਾਂ ਇੱਦਾਂ ਹੀ ਸੋਚਦੇ ਹਾਂ ਵੀ ਆਹੀ ਆ ਸਭ ਕੁਛ ਇੱਥੇ ਹੀ ਆ, ਅੱਗੇ ਕੁਛ ਨਹੀਂ ਹੈਗਾ। ਤੇ ਗੁਰੂ ਸਾਹਿਬ ਦੇ ਅੱਗੇ ਦੀ ਬਹੁਤ ਗੱਲ ਕਰਦੇ, ਆਗੇ ਪਾਛੇ ਈਹਾਂ ਊਹਾਂ ਹਲਤ ਪਲਤ ਇੱਥੇ ਉੱਥੇ ਰਖਵਾਲਾ। ਗੁਰੂ ਸਾਹਿਬ ਦੇ ਬਾਰ ਬਾਰ ਗੱਲ, ਗੱਲ ਕਰਦੇ ਉੱਥੋਂ ਦੀ, ਪਲਤ ਦੀ, ਅਗਲੀ ਦੁਨੀਆ ਦੀ। ਉਹ ਕਿੱਥੇ ਹੈ ਅਗਲੀ ਦੁਨੀਆ, ਉਹਦਾ ਨਹੀਂ ਪਤਾ ਆਪਾਂ ਨੂੰ। ਸੋ ਗੁਰੂ ਪਾਤਸ਼ਾਹ ਕਹਿੰਦੇ ਹਲਤ ਪਲਤ ਹਰ ਹੋਏ ਸਹਾਈ, ਇਹ ਵਾਹਿਗੁਰੂ ਦਾ ਨਾਮ ਅੱਗੇ ਵੀ ਨਾਲ ਲੱਗੂਗਾ। ਜਿਵੇਂ ਭਾਈ ਸੱਜਣ ਨੂੰ ਗੁਰੂ ਪਾਤਸ਼ਾਹ ਨੇ ਸਮਝਾਇਆ ਤੇ ਉਹਨੂੰ ਕਿਹਾ ਸੀ ਨਾ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲੰਦ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਤੇ ਸੰਦ। ਕਹਿੰਦੇ ਸੱਜਣਾ, ਸੱਜਣ ਉਹ ਹੁੰਦਾ ਜਿਹੜਾ ਮਰਨ ਵੇਲੇ ਵੀ ਸਾਡੇ ਨਾਲ ਜਾਵੇ। ਜਿੱਥੇ ਸਾਡਾ ਲੇਖਾ ਜੋਖਾ ਹੋਣਾ, ਜਿੱਥੇ ਸਾਡਾ ਹਿਸਾਬ ਕਿਤਾਬ ਹੋਣਾ, ਤਿੱਥੇ ਖੜੇ ਤੇ ਸਨ, ਉੱਥੇ ਸਾਡੇ ਨਾਲ ਖੜੇ ਹੋਣ, ਉੱਥੇ ਸਾਡੀ ਹੈਲਪ ਕਰਨ, ਉੱਥੇ ਛਡਾਉਣ। ਇਹ ਜਿੰਨੇ ਸਾਡੇ ਦੁਨਿਆਵੀ ਮਿੱਤਰ ਆ, ਦੋਸਤ ਆ, ਰਿਸ਼ਤੇਦਾਰ, ਇਹ ਜਾਣਗੇ ਨਾਲ? ਭੈਣ ਭਰਾ, ਮਾਂ ਪਿਓ ਨਾਲ ਜਾਣਗੇ? ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾਂ ਨਾਮ ਤੇਰੇ ਸੰਗ ਸਹਾਈ। ਉੱਥੇ ਨਾਮ ਨਹੀਂ ਜਾਣਾ ਨਾਲ, ਉੱਥੇ ਗੁਰੂ ਨਾਨਕ ਨੇ ਜਾਣਾ, ਉੱਥੇ ਹੋਰ ਕਿਸੇ ਨੇ ਜਾਣਾ ਨਹੀਂ ਨਾਲ।
ਜਿਨ੍ਹਾਂ ਦਾ ਕਰਕੇ ਆਪਾਂ ਗੁਰੂ ਨਾਨਕ ਨੂੰ ਭੁਲਾਇਆ ਨਾ, ਉਹਦੇ ਚਰਨੀ ਲੱਗਣ ਨੂੰ ਤਿਆਰ ਨਹੀਂ, ਇਹਨਾਂ ਨੇ ਨਾਲ ਨਹੀਂ ਜਾਣਾ, ਨਾਲ ਵਾਹਿਗੁਰੂ ਨੇ ਜਾਣਾ, ਗੁਰੂ ਨਾਨਕ ਨੇ ਨਾਲ ਨਿਭਣਾ ਆ। ਫਿਰ ਉਹ ਸੱਜਣ ਨਾਲ ਵੀ ਆਪਾਂ ਦੋਸਤੀ ਪਾ ਲਈਏ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਉਸ ਵਾਹਿਗੁਰੂ ਨਾਲ ਵੀ ਸਾਂਝ ਬਣਾਈਏ, ਗੁਰੂ ਨਾਨਕ ਨਾਲ ਵੀ ਦੋਸਤੀ ਪਾ ਲਈਏ। ਜੇ ਹਲਤ ਪਲਤ ਹਰ ਹੋਏ ਸਹਾਈ, ਇੱਥੇ ਵੀ ਤੇ ਉੱਥੇ ਵੀ ਅੱਗੇ ਸਹਾਇਤਾ ਕਰੂਗਾ ਵਾਹਿਗੁਰੂ ਗੁਰੂ ਨਾਨਕ। ਰਹਾਉ। ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰ ਤੋਂ ਪਾਏ, ਹਰ ਧਨ ਕਿਤੇ ਨਾ ਪਾਈ। ਸਤ ਸੰਗਤੀ ਸੰਗ ਹਰ ਧਨ ਖੱਟੀਐ, ਸਤ ਸੰਗਤ ਦੇ ਵਿੱਚ ਬਹਿ ਕੇ ਆਪਾਂ ਨਾਮ ਧਨ ਇਕੱਠਾ ਕਰ ਸਕਦੇ ਹਾਂ। ਇਹਦੀ ਖੱਟੀ, ਇਹਦੀ ਕਮਾਈ ਸੰਗਤ 'ਚ ਬਹਿ ਕੇ ਹੋ ਸਕਦੀ ਹੈ। ਜਿਵੇਂ ਹੁਣ ਆਪਾਂ ਗੁਰਦੁਆਰੇ ਬੈਠੇ ਨਾ, ਗੁਰੂ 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 ਦੀ ਸੰਗਤ 'ਚ, ਗੁਰੂ ਪਾਤਸ਼ਾਹ ਦੀ ਸੰਗਤ 'ਚ ਬੈਠੇ ਹਾਂ ਤੇ ਬਹਿ ਕੇ ਆਪਾਂ ਵਾਹਿਗੁਰੂ ਵਾਹਿਗੁਰੂ ਜਪਿਆ ਘੰਟਾ, ਭਾਵੇਂ ਹੋਰ ਘੰਟਾ ਜਪ ਲਈਏ, ਭਾਵੇਂ ਸਾਰਾ ਦਿਨ ਜਪਦੇ ਰਹੀਏ। ਗੁਰੂ ਸਾਹਿਬ ਦੀ ਗੋਦ 'ਚ ਇਹਦੀ ਕਮਾਈ ਹੋ ਜਾਂਦੀ ਹੈ, ਜਪਿਆ ਜਾਂਦਾ ਹੈ, ਇੱਥੇ ਮਨ ਵੀ ਟਿਕ ਜਾਂਦਾ, ਇੱਥੇ ਬਖਸ਼ਿਸ਼ ਵੀ ਹੋ ਜਾਂਦੀ, ਇੱਥੇ ਸੰਗਤ ਦੇ ਆਸਰੇ ਨਾਲ ਜਾਪ ਵੀ ਹੋ ਜਾਂਦਾ, ਇੱਥੇ ਕੋਈ ਮਾਇਆ ਕੋਈ ਡਿਸਟਰਬ ਵੀ ਨਹੀਂ ਕਰਦੀ, ਇੱਥੇ ਕਿਰਪਾ ਹੋ ਜਾਂਦੀ। ਸਤ ਸੰਗਤੀ ਸੰਗ ਹਰ ਧਨ ਖੱਟੀ, ਕਿੱਥੇ ਖੱਟਿਆ ਜਾ ਸਕਦਾ? ਇੱਥੇ ਸੰਗਤ ਵਿੱਚ। ਜਿੱਦਾਂ ਮੰਨ ਲਓ ਕਿਸੇ ਨੇ ਕੋਈ ਵਪਾਰ ਕਰਨਾ ਤੇ ਉਹਨੂੰ ਉੱਥੇ ਮਾਰਕੀਟ ਜਾਣਾ ਪੈਂਦਾ ਆ, ਟ੍ਰੇਡ ਸੈਂਟਰ ਜਾਣਾ ਪੈਂਦਾ, ਉੱਥੇ ਜਾ ਕੇ ਹੀ ਕਰ ਸਕਦਾ। ਇਸੇ ਤਰ੍ਹਾਂ ਜੇ ਨਾਮ ਧਨ ਦਾ ਵਪਾਰ ਕਰਨਾ ਤੇ ਫਿਰ ਗੁਰੂ ਨਾਨਕ ਦੀ ਗੋਦ ਵਿੱਚ ਆਉਣਾ ਪੈਂਦਾ, ਗੁਰਦੁਆਰੇ ਬਹਿਣਾ ਪੈਂਦਾ, ਆ ਕੇ ਗੁਰੂ ਦੀ ਸੰਗਤ 'ਚ ਬਹਿਣਾ ਪੈਂਦਾ। ਸਤ ਸੰਗਤੀ ਸੰਗ ਹਰ ਧਨ ਖੱਟੀਐ ਹੋਰ ਥੈ। ਵੀ ਸੰਗਤ ਛੱਡ ਕੇ, ਗੁਰੂ ਦੀ ਸੰਗਤ ਛੱਡ ਕੇ ਹੋਰ ਕਿਤੋਂ ਬੰਦਾ ਕਹੇ ਮੈਂ ਜੰਗਲਾਂ ਚੋਂ, ਪਹਾੜਾਂ ਚੋਂ ਜਾਂ ਇੱਧਰੋਂ ਉੱਧਰੋਂ ਕਿਤੇ ਦੁਨੀਆ ਤੋਂ ਮੈਂ ਕੁਝ ਨਾਮ ਧਨ ਇਕੱਠਾ ਕਰ ਲਿਆਉਂਗਾ, ਨਹੀਂ ਲੱਭਣਾ। ਹੋਰ ਥੈ ਹੋਰ ਤੋਂ ਪਾਏ, ਹਰ ਧਨ ਕਿਤੇ ਨਾ ਪਾਈ। ਇਹ ਵਾਹਿਗੁਰੂ ਨਾਮ ਧਨ ਕਿਤੋਂ ਨਹੀਂ ਲੱਭ ਸਕਦਾ। ਗੁਰੂ ਦੀ ਸੰਗਤ ਤੋਂ ਬਿਨਾਂ, ਗੁਰਦੁਆਰੇ ਤੋਂ ਬਿਨਾਂ ਜਾਂ ਹੋਰ ਕਿਸੇ ਤਰੀਕੇ ਵੀ ਅੰਮ੍ਰਿਤ ਛਕਦਾ ਨਹੀਂ ਬੰਦਾ, ਗੁਰੂ ਵਾਲਾ ਬਣਦਾ ਨਹੀਂ, ਹੋਰ ਕਿਸੇ ਤਰੀਕੇ ਉੱਦਾਂ ਹੀ ਗੱਲੀਂ ਬਾਤੀਂ ਕਵੇ ਕਿ ਮੈਂ ਇਹ ਨਾਮ ਧਨ ਇਕੱਠਾ ਕਰ ਲਾਂ, ਮੇਰੇ ਕੋਲ ਪੈਸੇ ਹੀ ਬੜੇ ਹੈਗੇ, ਮੈਂ ਦੋ ਚਾਰ ਲੱਖ ਰੁਪਈਆ ਦੇ ਦਿੰਦਾ, ਇੱਥੇ ਗਵਾ ਦਿੰਦਾ ਤੇ ਮੈਨੂੰ ਸ਼ਾਇਦ ਨਾਮ ਧਨ ਮਿਲ ਜਾਏਗਾ। ਜਿਨ੍ਹਾਂ ਨੇ ਉਹੀ ਬਖਸ਼ਿਸ਼ਾਂ ਦੇ ਭੰਡਾਰੇ, ਤੇ ਜਿਨ੍ਹਾਂ ਨੇ ਮਨ ਨਹੀਂ ਦਿੱਤਾ ਉਹਨਾਂ ਨੂੰ ਕੁਛ ਨਹੀਂ ਮਿਲਿਆ ਇਸ ਵਾਹਿਗੁਰੂ। ਜਿਹੜਾ ਰਤਨੇ ਦਾ ਵਪਾਰੀ ਆ ਤੇ ਜਿਹੜੇ ਕੱਚ ਦੇ ਵਪਾਰੀ ਆ, ਮਤਲਬ ਮਾਇਆ ਦੇ ਵਪਾਰੀ ਜਿਹੜੇ ਜਿਹੜੇ ਹਰ ਵੇਲੇ ਮਾਇਆ ਦੀਆਂ ਗੱਲਾਂ, ਕੰਮ, ਪੈਸਾ, ਬਿਜ਼ਨਸ, ਇਹ ਵੋ ਉਹ, ਜਿੰਨਾ ਜਿੰਨਾ ਕੱਚ ਘਰੜਾ ਹੈਗਾ, ਜਿੰਨਾ ਵੀ ਕੱਚੇ ਕੇ ਵਪਾਰੀ, ਜਿਹੜੇ ਮਾਇਆ ਦੇ ਵਪਾਰੀ ਆ, ਕੱਚ ਦੇ ਵਪਾਰੀ ਆ, ਵਾਕ ਹਰ ਧਨ ਲਿਆ ਨਾ ਜਾਈ, ਉਹਨਾਂ ਨੂੰ ਗੱਲਾਂ ਨਾਲ ਇਹ ਵਾਹਿਗੁਰੂ ਨਾਮ ਧਨ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਵੀ ਬੰਦਾ ਅੰਮ੍ਰਿਤ ਛਕੇ ਨਾ, ਸੰਗਤ 'ਚ ਆਏ ਨਾ, ਵਾਹਿਗੁਰੂ ਕਰੇ ਨਾ, ਗੁਰਮੁਖ ਬਣੇ ਨਾ, ਤੇ ਉਹ ਕਹੇ ਕਿ ਹਾਂ ਹਾਂ ਮੈਂ ਵੀ ਬੜਾ ਭਗਤ ਹਾਂ। ਨਹੀਂ, ਗੱਲਾਂ ਨਾਲ ਵਾਕ ਹਰ ਧਨ ਲਿਆ ਨਾ ਜਾਈ, ਗੱਲਾਂ ਨਾਲ ਹੀ ਜਾਂਦਾ, ਉਹਦੇ ਕੋਲ ਖੰਡ ਮਿਲੂਗੀ ਹੋਊਗੀ, ਉਹਨੂੰ ਪਤਾ ਇਹਦਾ ਰੇਟ ਕੀ ਹੈ, ਚੰਗੀ ਕਿਹੜੀ ਹੈ, ਮਾੜੀ ਕਿਹੜੀ, ਉਹਨੂੰ ਸਭ ਪਤਾ ਹੈ। ਹਰ ਰਤਨ ਧਨ ਰਿਹਾ ਜੇ। ਪਰ ਆਪਾਂ ਕਰ ਜਾਂਦੇ ਹਾਂ, ਭਾਵੇਂ ਆਪਾਂ ਅੰਮ੍ਰਿਤ ਵੇਲਾ ਲਾਇਆ, ਦੋ ਚਾਰ ਘੰਟੇ ਵਾਹਿਗੁਰੂ ਕੀਤਾ, ਮੁੜ ਕੇ ਪੰਜ ਸੱਤ ਮਿੰਟ, ਦਸ ਮਿੰਟ, ਘੰਟਾ ਕਿਸੇ ਉਹ ਗੱਲਾਂ ਬੜੀਆਂ ਸੁਣਾਉਣਗੇ, ਉਹ ਗੱਲਾਂ ਬੜੀਆਂ ਸੁਣਾਉਣਗੇ, ਗੱਲਾਂ ਹੀ ਸੁਣਾਉਂਦੇ। ਰਤਨ ਜਵੇਹਰ ਮਾਣਕ, ਇਹ ਜਿਹੜਾ ਵਾਹਿਗੁਰੂ ਨਾਮ ਦਾ ਨਾਮ, ਇਹ ਬੜਾ ਰਤਨ ਆ, ਬੜਾ ਕੀਮਤੀ ਜਵਾਹਰਾਤ ਆ, ਮਾਣਕ ਆ, ਮੋਤੀ ਆ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸਮ। ਅਸਲੀ ਹੀਰੇ, ਅਸਲੀ ਮਾਣਕ, ਅਸਲੀ ਜਵਾਹਰਾਤ ਵਾਹਿਗੁਰੂ ਦਾ ਨਾਮ ਹੈ। ਇਸ ਵਾਹਿਗੁਰੂ ਨਾਮ ਧਨ ਦੇ ਨਾਲ ਅੰਮ੍ਰਿਤ ਵੇਲੇ ਜਦੋਂ ਬੱਤਰ ਹੁੰਦਾ ਆ, ਆਪਾਂ ਸਾਰੇ ਜ਼ਿਮੀਂਦਾਰ, ਆਪਾਂ ਨੂੰ ਪਤਾ ਵੀ ਜਦੋਂ ਬੱਤਰ ਆ ਉਦੋਂ ਅੰਮ੍ਰਿਤ ਵੇਲੇ ਉੱਠ ਕੇ ਸਕਦਾ, ਕੋਈ ਖੋਹ ਨਹੀਂ ਸਕਦਾ। ਜੀਓ।